ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਡੇ ਗਵਰਨਰ, ਜੋ ਕਿ ਗਵਰਨਰ ਪੰਜਾਬ, ਅੱਜ ਫਿਰੋਜ਼ਪੁਰ ਜ਼ਿਲ੍ਹੇ ਵਿਖੇ ਪਹੁੰਚੇ ਸੀ ਤੇ ਬਹੁਤ ਆਸ ਤੇ ਉਮੀਦ ਸੀਗੀ ਕਿ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਲਈ ਬਹੁਤ ਵੱਡਾ ਪੈਕੇਜ ਜਿਹੜਾ ਹੈ ਉਹ ਦੇ ਕੇ ਜਾਣਗੇ। ਪਰ ਮੈਨੂੰ ਐਂ ਲੱਗਦਾ ਹੈ ਕਿ ਬੀਜੇਪੀ ਔਰ ਜਿਹੜੀ ਪੰਜਾਬ ਦੀ ਸਰਕਾਰ ਆ ਭਗਵੰਤ ਮਾਨ ਜੀ ਦੀ, ਇਹ ਦੋਵੇਂ ਹੀ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਆਪਸ ਦੇ ਵਿੱਚ ਸਲਾਹ ਕਰਕੇ ਆਏ, ਕਿਉਂਕਿ ਅੱਜ ਤੋਂ ਚਾਰ ਦਿਨ ਪਹਿਲਾਂ ਵੀ ਜਿਹੜਾ ਕਿ ਮੁੱਖ ਮੰਤਰੀ ਪੰਜਾਬ ਨੇ ਆਉਣਾ ਸੀ ਤਾਂ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਮੈਨੂੰ ਲੱਗਦਾ ਗਵਰਨਰ ਸਾਹਿਬ ਨੇ ਕਿਹਾ ਹੋਣਾ ਕਿ ਯਾਰ, ਆਪਾਂ ਹੜ੍ਹ ਪੀੜਤਾਂ ਦਾ ਪਤਾ ਤਾਂ ਲੈਣਾ ਹੀ ਲੈਣਾ, ਨਾਲੇ ਆਪਾਂ ਦੋਵੇਂ ਜਾਣੇ ਪਿਕਨਿਕ ਮਨਾ ਆਵਾਂਗੇ। ਔਰ ਮੈਂ ਵੇਖਿਆ ਕਿ ਪਹਿਲਾਂ ਗਵਰਨਰ ਸਾਹਿਬ ਆਏ, ਫਿਰ ਮੁੱਖ ਮੰਤਰੀ ਸਾਹਿਬ ਆਏ ਤੇ ਮੈਨੂੰ ਹੁਣ ਪਿੰਡਾਂ ਵਾਲਿਆਂ ਦੇ ਫੋਨ ਆ ਰਹੇ ਸੀ। ਮੈਂ ਕਿਹਾ ਕਿ ਅਕਸਰ ਕੋਈ ਤੁਹਾਨੂੰ ਕੁਛ ਨਾ ਕੋਈ ਦੇ ਕੇ ਗਏ। ਕਹਿੰਦੇ ਜੀ ਇੱਕ ਲੋਲੀਪੌਪ ਦੇ ਕੇ ਗਏ, ਕਿ ਉਸ ਲੋਲੀਪੌਪ ਦੇ ਵਿੱਚ ਇਹ ਸੀਗਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਕਿ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ, ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਮੈਂ ਅੱਜ ਮੁੱਖ ਮੰਤਰੀ ਸਾਹਿਬ ਸਵਾਲ ਕਰਨਾ ਚਾਹੁੰਦਾ ਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਸਲਾਂ ਤਬਾਹ ਹੋਈਆਂ ਸੀ, ਉਹਨਾਂ ਦਾ ਮੁਆਵਜ਼ਾ ਕਿੱਥੇ ਆ? ਬਲਵਿੰਦਰ ਸਿੰਘ ਦੀ ਢਾਣੀ ਤੇ ਜਾ ਕੇ ਤੁਸੀਂ ਇਹ ਕਹਿ ਕੇ ਆਏ ਸੀ ਕਿ ਤੇਰੇ ਸੱਤ ਲੱਖ ਦੇ ਕਰਜ਼ੇ ਤੇ ਲੀਕ ਵੱਜ ਗਈ। ਅੱਜ ਬਲਵਿੰਦਰ ਸਿੰਘ ਇਸ ਦੁਨੀਆ 'ਚ ਨਹੀਂ, ਫਿਰੋਜ਼ਪੁਰ ਹਲਕੇ ਦੇ ਵਿੱਚ ਆ ਪਿੰਡ ਪੈਂਦਾ। ਅੱਜ ਬਲਵਿੰਦਰ ਸਿੰਘ ਇਸ ਦੁਨੀਆ 'ਚ ਨਹੀਂ, ਔਰ ਜੇ ਬਲਵਿੰਦਰ ਸਿੰਘ ਦਾ ਸੱਤ ਲੱਖ ਦਾ ਕਰਜ਼ਾ ਨਹੀਂ ਮਾਫ ਹੋਇਆ, ਔਰ ਉਸੇ ਹੈਡ ਦੇ ਉੱਤੇ ਖੜ ਕੇ, ਉਸੇ ਬੰਨ ਦੇ ਉੱਪਰ ਤੁਸੀਂ ਇਹ ਗੱਲ ਕਹੀ ਸੀ ਕਿ ਮੈਂ ਮੁਰਗੀ ਤੱਕ ਦੇ ਵੀ ਪੈਸੇ ਦਿਆਂਗਾ। ਅੱਜ ਬਹੁਤ ਆਸ ਤੇ ਉਮੀਦ ਸੀ ਫਿਰੋਜ਼ਪੁਰ ਜ਼ਿਲ੍ਹੇ ਵਾਲਿਆਂ ਨੂੰ। ਅੱਜ ਸਾਰੇ ਹੀ ਜਿਹੜੇ ਇਸ ਗੱਲ 'ਚ ਨਿਰਾਸ਼ ਨੇ। ਔਰ ਮੈਂ ਗੱਲ ਕਹਿਣਾ ਕਿ ਜੇ ਆਉਣਾ ਸੀ ਤੇ ਅੱਜ ਹੜ੍ਹ ਪੀੜਤਾਂ ਨੂੰ ਕੱਲਾ ਦਿਲਾਸਾ ਨਹੀਂ, ਅੱਜ ਉਹਨਾਂ ਨੂੰ ਰਾਸ਼ੀ ਵੀ ਜਾਰੀ ਕਰਕੇ ਜਾਂਦੇ, ਕਿਉਂਕਿ ਅੱਜ ਬਹੁਤ ਲੋਕ ਜਿਹੜੇ ਆ ਜਿਨ੍ਹਾਂ ਦੇ ਘਰ ਡਿੱਗ ਪਏ, ਅੱਜ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਪਸ਼ੂ ਮਰ ਗਏ। ਅੱਜ ਲੋਕਾਂ ਕੋਲ ਜਿਹੜਾ ਹੈ ਕਿ ਘਰੇ ਖਾਣ ਨੂੰ ਆਟਾ ਤੱਕ ਨਹੀਂ ਹੈਗਾ ਗਾ। ਔਰ ਮੈਂ ਧੰਨਵਾਦ ਕਰਦਾ ਖਾਲਸਾ ਏਡ ਦਾ ਔਰ ਬਾਕੀ ਸੰਸਥਾਵਾਂ ਦਾ, ਜਿਨ੍ਹਾਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਦੀ ਔਰ ਸੈਂਟਰ ਸਰਕਾਰ ਦੀ ਇਹ ਜਿਹੜੀ ਜ਼ਿੰਮੇਵਾਰੀ ਤੋਂ ਭੱਜ ਰਹੇ ਸੀ, ਉਹ ਜ਼ਿੰਮੇਵਾਰੀ ਨੂੰ ਆਪਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਾਉਣ ਦਾ ਕੰਮ ਕੀਤਾ। ਔਰ ਅੱਜ ਮੁੱਖ ਮੰਤਰੀ ਤੇ ਗਵਰਨਰ ਸਾਹਿਬ ਤੋਂ ਇਹ ਸੀਗਾ ਕਿ ਅੱਜ ਪਤਾ ਨਹੀਂ ਕੀ ਵੰਡ ਕੇ ਜਾਣਗੇ, ਪਰ ਵੰਡ ਕੇ ਗਏ ਕੱਲੇ ਲੋਲੀਪੌਪ। ਇਹ ਲੋਲੀਪੌਪਾਂ ਦੇ ਨਾਲ ਸਰਕਾਰ ਨਹੀਂ ਬਚਣੀ, ਅੱਜ ਇਹਨਾਂ ਲੋਕਾਂ ਦੇ ਨਾਲ ਖੜਨ ਦੀ ਲੋੜ ਆ। ਔਰ ਮੈਂ ਆਸ ਕਰਦਾ ਮੁੱਖ ਮੰਤਰੀ ਤੇ ਗਵਰਨਰ ਸਾਹਿਬ ਤੋਂ ਕਿ ਇਹ ਜਿਹੜੇ ਲੋਕ ਆ ਜਿਨ੍ਹਾਂ ਦੀਆਂ ਦਰਿਆ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਤੇ ਉਸ ਤੋਂ ਬਾਅਦ ਜ਼ਮੀਨਾਂ ਇਹਨਾਂ ਨੇ ਪੱਧਰ ਕੀਤੀਆਂ। ਜ਼ਮੀਨਾਂ ਪੱਧਰ ਕਰਨ ਤੋਂ ਬਾਅਦ ਹੁਣ ਪੱਚੀ ਦੇ ਵਿੱਚ ਫਿਰ ਜਿਹੜੇ ਉਹ ਹੜ੍ਹ ਦੀ ਮਾਰ ਹੇਠ ਇਹ ਲੋਕ ਆ ਗਏ। ਔਰ ਇਹ ਲੋਕ ਜਿਹੜੇ ਨੇ, ਇਹਨਾਂ ਕੋਲ ਮੌਤ ਤੋਂ